PunjabiGuruUpay channel ਤੇ ਆਏ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ, ਮੇਰੀਆਂ ਬੀਬੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦਾ ਜੋ ਆਪਣਾ ਵਿਸ਼ਾ ਹੈ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਅਤੇ ਅਜਿਹਾ ਵਿਸ਼ਾ ਹੈ ਜਿਸ ਉੱਪਰ ਆਮ ਲੋਕ ਕਦੇ ਵੀ ਧਿਆਨ ਨਹੀਂ ਦਿੰਦੇ ਅਤੇ ਨਾ ਹੀ ਦੋਸਤੋ ਸਵਾਲ ਕਰਦੇ ਹਨ। ਤੁਸੀਂ ਕਦੇ ਸੋਚਿਆ ਹੈ ਕਿ ਜੋ ਜ਼ਿਆਦਾ ਵਾਸਤੂ ਸ਼ਾਸਤਰ ਵਿੱਚ ਯਕੀਨ ਕਰਦੇ ਹਨ, ਭਾਵ ਕਿ ਜੋ ਹਰ ਕੰਮ ਨੂੰ ਕਰਨ ਤੋਂ ਪਹਿਲਾਂ ਆਪਣਾ ਵਾਸਤੂ ਦੋਸ਼ ਕਰਵਾਉਂਦੇ ਹਨ ਜਾਂ ਫਿਰ ਕੋਈ ਮਕਾਨ ਬਣਾਉਣ ਤੋਂ ਪਹਿਲਾਂ ਇਹ ਪਤਾ ਕਰਦੇ ਹਨ ਕਿ ਸਾਡਾ ਮਕਾਨ ਕਿਸ ਦਿਸ਼ਾ ਵਿੱਚ ਜ਼ਿਆਦਾ ਬਰਕਤ ਕਰੇਗਾ। ਦੋਸਤੋ, ਤੁਸੀਂ ਇੱਕ ਗੱਲ ਨੋਟ ਕਰਿਓ ਕਿ ਅਜਿਹੇ ਪਰਿਵਾਰ ਹਮੇਸ਼ਾ ਪੇੜ ਪੌਦਿਆਂ ਨਾਲ ਜੁੜੇ ਹੋਏ ਹੁੰਦੇ ਹਨ। ਸਾਡੇ ਰਿਸ਼ੀ ਮੁਨੀ ਵੀ ਕਿਉਂ ਹਮੇਸ਼ਾ ਪਹਾੜਾਂ ਵਿੱਚ ਭਾਵ ਕਿ ਕੁਦਰਤ ਨਾਲ ਹੀ ਤਪੱਸਿਆ ਕਰਦੇ ਸਨ। ਦੋਸਤੋ, ਇਹ ਗੱਲਾਂ ਆਮ ਹੀ ਲੋਕ ਕਦੇ ਵੀ ਨਹੀਂ ਸੋਚਦੇ। ਅੱਜ ਅਸੀਂ ਗੱਲ ਕਰਾਂਗੇ ਕੁਦਰਤ ਦੀ ਸ਼ਕਤੀ ਦੀ। ਇਹ ਕੁਦਰਤ ਕਿਸ ਢੰਗ ਨਾਲ ਸਾਨੂੰ ਸਾਡੇ ਜੀਵਨ ਵਿੱਚ ਬਰਕਤ ਲਿਆ ਕੇ ਦੇ ਸਕਦੀ ਹੈ। ਜੋ ਵੀ ਅਸੀਂ ਮਨ ਵਿੱਚ ਸੋਚਦੇ ਹਾਂ, ਚਾਹੇ ਉਹ ਪੈਸਾ ਹੋਵੇ, ਚੰਗੀ ਸਿਹਤ ਹੋਵੇ, ਕਿਵੇਂ ਵੀ ਇਹ ਕੁਦਰਤ ਹਮੇਸ਼ਾ ਸਾਨੂੰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਕਰ ਸਕਦੀ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅਜਿਹੇ ਪੌਦਿਆਂ ਦੀ ਜੋ ਤੁਸੀਂ ਹਰ ਹਾਲਤ ਵਿੱਚ ਆਪਣੇ ਘਰ ਵਿੱਚ ਲਗਾਉਣੇ ਹਨ, ਜੋ ਬਹੁਤ ਸਾਰਾ ਧਨ ਅਤੇ ਚੰਗੀ ਸਿਹਤ ਤੁਹਾਨੂੰ ਦੇ ਸਕਦੇ ਹਨ। ਕਈ ਲੋਕ ਅਜਿਹੇ ਪੌਦਿਆਂ ਦਾ ਵੀ ਜ਼ਿਕਰ ਕਰਦੇ ਹਨ ਜੋ ਘਰ ਵਿੱਚ ਨੈਗੇਟਿਵ ਐਨਰਜੀ ਜਮ੍ਹਾਂ ਕਰਦੇ ਹਨ। ਦੋਸਤੋ, ਸਭ ਤੋਂ ਪਹਿਲਾ ਪੌਦਾ ਆਉਂਦਾ ਹੈ ਤੁਲਸੀ ਦਾ। ਮੈਨੂੰ ਪਤਾ ਹੈ ਕਿ ਅਸੀਂ ਸਭ ਜਾਣਦੇ ਹਾਂ ਕਿ ਇਹ ਪੌਦਾ ਕਿੰਨਾ ਗੁਣਕਾਰੀ ਹੁੰਦਾ ਹੈ। ਸਨਾਤਨੀ ਧਰਮ ਵਿੱਚ ਤੁਲਸੀ ਦੇ ਪੌਦੇ ਦੀ ਪੂਜਾ ਕੀਤੀ ਜਾਂਦੀ ਹੈ ਕਿਉਂਕਿ ਇਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੁੰਦੀ ਹੈ। ਪਰ ਇਹ ਕਿਤੇ ਵੀ ਨਹੀਂ ਲਿਖਿਆ ਕਿ ਇਹ ਸਿਰਫ ਇਸ ਧਰਮ ਨਾਲ ਸੰਬੰਧ ਰੱਖਦਾ ਹੈ। ਇਸ ਲਈ ਹਰ ਕੋਈ ਆਪਣੇ ਘਰ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਲਗਾਓ। ਦੋਸਤੋ, ਤੁਲਸੀ ਦੇ ਪੌਦੇ ਨੂੰ ਸ਼ਾਸਤਰਾਂ ਵਿੱਚ ਮਾਂ ਦੇ ਰੂਪ ਨਾਲ ਮੰਨਿਆ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਲੋਕ ਤੁਲਸੀ ਦੇ ਪੱਤਿਆਂ ਨੂੰ ਚਾਹ ਵਿੱਚ ਉਬਾਲ ਕੇ ਪੀਂਦੇ ਸਨ, ਜਿਸ ਨਾਲ ਖੂਨ ਪਤਲਾ ਰਹਿੰਦਾ ਸੀ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸਾਨੂੰ ਰਾਹਤ ਮਿਲਦੀ ਸੀ। ਦੋਸਤੋ, ਤੁਸੀਂ ਜੇਕਰ ਇਸ ਪੌਦੇ ਨੂੰ ਘਰ ਵਿੱਚ ਲਗਾ ਕੇ ਇਸ ਕੋਲ ਦੀਵਾ ਜਗਾਉਂਦੇ ਹੋ ਜਾਂ ਫਿਰ ਵੈਸੇ ਹੀ ਇਸ ਨੂੰ ਪਵਿੱਤਰਤਾ ਨਾਲ ਮੱਥਾ ਟੇਕਦੇ ਹੋ, ਤਾਂ ਕੁਝ ਹੀ ਸਮੇਂ ਵਿੱਚ ਇਹ ਘਰ ਦੀ ਸਾਰੀ ਨੈਗੇਟਿਵ ਊਰਜਾ ਨੂੰ ਖਤਮ ਕਰ ਦਿੰਦਾ ਹੈ ਅਤੇ ਘਰ ਵਿੱਚ ਪੈਸੇ ਦੀ ਬਰਕਤ ਕਰਦਾ ਹੈ। ਦੋਸਤੋ, ਇੱਕ ਬਹੁਤ ਲਾਭਦਾਇਕ ਅਤੇ ਪੈਸੇ ਦੀ ਬਾਰਿਸ਼ ਕਰਨ ਵਾਲਾ ਪੌਦਾ ਜੋ ਤੁਸੀਂ ਹਰ ਹਾਲਤ ਵਿੱਚ ਆਪਣੇ ਘਰ ਵਿੱਚ ਲਗਾਉਣਾ ਹੈ। ਵੈਸੇ ਤਾਂ ਦੋਸਤੋ ਮੈਂ ਪਹਿਲਾਂ ਵੀ ਇਸ ਦੀ ਗੱਲ ਕਰ ਚੁੱਕਿਆ ਹਾਂ, ਪਰ ਦੋਸਤੋ ਮੇਰੇ ਨਵੇਂ YouTube ਦੋਸਤਾਂ ਨੂੰ ਇਹ ਮੈਂ ਦੱਸ ਦਿੰਦਾ ਹਾਂ ਕਿ ਮਨੀ ਪਲਾਂਟ ਦਾ ਪੌਦਾ ਤੁਹਾਨੂੰ ਬਹੁਤ ਜ਼ਿਆਦਾ ਸੁੱਖ ਆਰਾਮ ਘਰ ਦੇ ਵਿੱਚ ਦੇ ਸਕਦਾ ਹੈ। ਬਹੁਤ ਲੋਕ ਅੱਜ ਤੱਕ ਇਸ ਨੂੰ ਵਹਿਮ ਭਰਮ ਮੰਨਦੇ ਹਨ, ਪਰ ਦੋਸਤੋ ਇਸ ਦਾ ਨਾਮ ਪੁਰਾਣੇ ਸਮੇਂ ਤੋਂ ਹੀ ਰੱਖਿਆ ਗਿਆ ਹੈ।
ਵੇਦਾਂ ਸ਼ਾਸਤਰਾਂ ਵਿੱਚ ਜਦੋਂ ਪੌਦਿਆਂ ਦਾ ਅਧਿਐਨ ਗ੍ਰਹਿਾਂ ਦੀ ਸਥਿਤੀ ਦੇ ਨਾਲ ਕੀਤਾ ਜਾਂਦਾ ਹੈ ਤਾਂ ਮਨੀ ਪਲਾਂਟ ਦੇ ਪੌਦੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਂਦਾ ਹੈ, ਜਿਸ ਦਾ ਸਿੱਧਾ ਪ੍ਰਭਾਵ ਸਾਡੇ ਘਰ ਦੀ ਕਮਾਈ ਤੇ ਹੁੰਦਾ ਹੈ। ਮਨੀ ਪਲਾਂਟ ਦਾ ਪੌਦਾ ਤੁਹਾਡੇ ਘਰ ਦੀ ਆਰਥਿਕ ਤੰਗੀ ਨੂੰ ਦੂਰ ਕਰ ਸਕਦਾ ਹੈ। ਪੈਸੇ ਦੀ ਆਉਣ ਵਾਲੀ ਰੁਕਾਵਟ ਨੂੰ ਇਹ ਖਤਮ ਕਰ ਦਿੰਦਾ ਹੈ। ਕੁਝ ਗੱਲਾਂ ਵੱਲ ਵੀ ਤੁਸੀਂ ਧਿਆਨ ਦੇਣਾ ਹੈ ਕਿ ਇਸ ਨੂੰ ਹਮੇਸ਼ਾ ਖੁੱਲ੍ਹੀ ਮਿੱਟੀ ਵਿੱਚ ਲਗਾਉਣਾ ਹੈ, ਭਾਵ ਕਿ ਪਾਣੀ ਵਿੱਚ ਨਹੀਂ ਲਗਾਉਣਾ, ਜਿਸ ਨਾਲ ਇਸ ਵਿੱਚ ਬਹੁਤ ਜਲਦੀ ਵਾਧਾ ਹੋਵੇਗਾ ਅਤੇ ਜਲਦੀ ਹੀ ਇਹ ਤੁਹਾਡੇ ਘਰ ਦੇ ਸਾਰੇ ਪੈਸੇ ਨਾਲ ਗ੍ਰਹਿਾਂ ਨੂੰ ਨਕਾਰਾਤਮਕ ਸ਼ਕਤੀ ਤੋਂ ਛੁਟਕਾਰਾ ਦੇ ਦੇਵੇਗਾ। ਨਾਲ ਹੀ ਦੋਸਤੋ, ਤੁਸੀਂ ਇਹ ਵੀ ਧਿਆਨ ਵਿੱਚ ਰੱਖਣਾ ਹੈ ਕਿ ਕਦੇ ਵੀ ਕਿਸੇ ਦੇ ਘਰੋਂ ਤੁਸੀਂ ਮਨੀ ਪਲਾਂਟ ਦੇ ਪੌਦੇ ਨੂੰ ਪੁੱਟ ਕੇ ਆਪਣੇ ਘਰ ਵਿੱਚ ਨਹੀਂ ਲਗਾਉਣਾ। ਹਮੇਸ਼ਾ ਇਸ ਨੂੰ ਖਰੀਦ ਕੇ ਹੀ ਤੁਸੀਂ ਆਪਣੇ ਘਰ ਵਿੱਚ ਮਿੱਟੀ ਵਿੱਚ ਲਗਾਉਣਾ ਹੈ। ਕਈ ਲੋਕ ਕੀ ਕਰਦੇ ਹਨ, ਇਸ ਤਰ੍ਹਾਂ ਦੇ ਪੌਦੇ ਇੱਕ ਵਾਰ ਘਰ ਵਿੱਚ ਤਾਂ ਲਗਾ ਲੈਂਦੇ ਹਨ, ਪਰ ਬਾਅਦ ਵਿੱਚ ਉਸ ਨੂੰ ਪਾਣੀ ਨਹੀਂ ਦਿੰਦੇ ਅਤੇ ਉਹ ਸੁੱਕ ਜਾਂਦੇ ਹਨ, ਜਿਸ ਨਾਲ ਉਹ ਸੁੱਕੇ ਹੋਏ ਪੌਦੇ ਘਰ ਵਿੱਚ ਜ਼ਿਆਦਾ ਨਕਾਰਾਤਮਕ ਸ਼ਕਤੀ ਨੂੰ ਪੈਦਾ ਕਰਦੇ ਹਨ। ਦੋਸਤੋ, ਇਸ ਤੋਂ ਅੱਗੇ ਆਉਂਦਾ ਹੈ ਉਹ ਪੌਦਾ ਜੋ ਆਮ ਹੀ ਘਰਾਂ ਵਿੱਚ ਦੇਖਣ ਨੂੰ ਮਿਲਦਾ ਹੈ, ਪਰ ਅੱਜ ਕੱਲ੍ਹ ਅਸੀਂ ਆਪਣੇ ਘਰਾਂ ਨੂੰ ਪੱਕੇ ਕਰ ਰਹੇ ਹਾਂ ਅਤੇ ਕਿਸੇ ਵੀ ਪ੍ਰਕਾਰ ਦਾ ਪੌਦਾ ਘਰ ਵਿੱਚ ਲਗਾ ਕੇ ਖੁਸ਼ ਬਿਲਕੁਲ ਵੀ ਨਹੀਂ ਹਾਂ, ਜੋ ਕਿ ਜਾਣੇ ਅਣਜਾਣੇ ਵਿੱਚ ਸਾਡੇ ਘਰ ਦੀ ਬਰਕਤ ਲਈ ਜਾਂ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੁੰਦੇ ਹਨ। ਦੋਸਤੋ, ਉਹ ਹੈ ਨਿੰਮ ਦਾ ਪੌਦਾ। ਸਭ ਨੂੰ ਪਤਾ ਹੈ ਕਿ ਸਾਡੀ ਸਿਹਤ ਦੇ ਲਈ ਇਹ ਕਿੰਨਾ ਗੁਣਕਾਰੀ ਹੁੰਦਾ ਹੈ। ਇਹ ਜ਼ਿਆਦਾ ਕੌੜਾ ਹੋਣ ਕਰਕੇ ਨਕਾਰਾਤਮਕ ਸ਼ਕਤੀ ਨੂੰ ਸਭ ਤੋਂ ਵੱਧ ਖਤਮ ਕਰਨ ਵਿੱਚ ਸਹਾਈ ਹੁੰਦਾ ਹੈ। ਦੋਸਤੋ, ਆਯੁਰਵੇਦ ਦੇ ਅਨੁਸਾਰ ਇਹ ਪੌਦਾ ਤੁਹਾਡੀ ਸਿਹਤ ਨੂੰ ਬਹੁਤ ਚੰਗਾ ਬਣਾ ਦਿੰਦਾ ਹੈ। ਜਿਵੇਂ ਕਿ ਜੇਕਰ ਸਰੀਰ ਉੱਪਰ ਕਿਸੇ ਵੀ ਤਰ੍ਹਾਂ ਦੀ ਖਾਰਿਸ਼ ਹੁੰਦੀ ਹੈ ਤਾਂ ਤੁਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਦੇ ਪਾਣੀ ਨੂੰ ਨਹਾਉਣ ਲਈ ਵਰਤ ਸਕਦੇ ਹੋ। ਲੋਕ ਆਪਣੇ ਜ਼ਖਮ ਨੂੰ ਧੋਣ ਲਈ ਵੀ ਨਿੰਮ ਦੇ ਪਾਣੀ ਦੀ ਵਰਤੋਂ ਕਰਦੇ ਹਨ। ਪਰ ਦੋਸਤੋ, ਆਯੁਰਵੇਦ ਦੇ ਅਨੁਸਾਰ ਇਹ ਪੌਦਾ ਤੁਹਾਡੇ ਘਰ ਦੇ ਬਾਹਰ ਨਹੀਂ ਹੋਣਾ ਚਾਹੀਦਾ, ਇਹ ਹਮੇਸ਼ਾ ਤੁਹਾਡੇ ਘਰ ਦੇ ਅੰਦਰ ਹੀ ਹੋਣਾ ਚਾਹੀਦਾ ਹੈ ਅਤੇ ਸ਼ਾਸਤਰਾਂ ਅਨੁਸਾਰ ਵੀ ਇਸ ਦੀ ਜ਼ਰੂਰਤ ਘਰ ਵਿੱਚ ਬਹੁਤ ਜ਼ਿਆਦਾ ਦੱਸੀ ਜਾਂਦੀ ਹੈ। ਨਿੰਮ ਦੇ ਪੌਦੇ ਨੂੰ ਡੇਲੀ ਤੁਸੀਂ ਘਰ ਦੇ ਖੂੰਜਿਆਂ ਨਾਲ ਲਗਾਇਆ ਪਾਣੀ ਜ਼ਰੂਰ ਪਾਓ। ਇਸ ਨਾਲ ਘਰੋਂ ਨਕਾਰਾਤਮਕ ਸ਼ਕਤੀ ਦੂਰ ਹੋਵੇਗੀ ਅਤੇ ਘਰ ਵਿੱਚ ਪੈਸੇ ਦੀ ਸਮਰਿੱਧੀ ਬਣੀ ਰਹੇਗੀ। ਇਸ ਦੇ ਨਾਲ ਹੀ ਦੋਸਤੋ, ਕੁਝ ਗਲਤੀਆਂ ਹਨ ਜੋ ਤੁਸੀਂ ਭੁੱਲ ਕੇ ਵੀ ਨਹੀਂ ਕਰਨੀਆਂ। ਸਭ ਤੋਂ ਪਹਿਲਾਂ ਕਿ ਜੇਕਰ ਘਰ ਵਿੱਚ ਕੋਈ ਪੌਦਾ ਬਿਲਕੁਲ ਸੁੱਕ ਜਾਂਦਾ ਹੈ ਤਾਂ ਉਸ ਨੂੰ ਪੰਦਰਾਂ ਦਿਨਾਂ ਦੇ ਵਿੱਚ ਘਰ ਤੋਂ ਬਾਹਰ ਕਰਨਾ ਬਹੁਤ ਜ਼ਰੂਰੀ ਹੈ। ਸੁੱਕਿਆ ਹੋਇਆ ਪੌਦਾ ਗ੍ਰਹਿਾਂ ਦੀ ਸਥਿਤੀ ਦੇ ਹਿਸਾਬ ਨਾਲ ਘਰ ਦੀ ਅਤੇ ਬਾਹਰ ਦੀ ਸਾਰੀ ਨਕਾਰਾਤਮਕ ਸ਼ਕਤੀ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ।
ਇਹ ਸੱਚ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਬੁਰੀ ਐਨਰਜੀ ਵਾਲਾ ਬੰਦਾ ਆਉਂਦਾ ਹੈ ਤਾਂ ਇਹ ਉਸ ਦੀ ਨੈਗੇਟਿਵ ਐਨਰਜੀ ਨੂੰ ਵੀ ਆਪਣੇ ਅੰਦਰ ਗ੍ਰਹਿਣ ਕਰਕੇ ਰੱਖ ਲੈਂਦਾ ਹੈ। ਇਸ ਕਰਕੇ ਅੱਜ ਹੀ ਸੁੱਕੇ ਹੋਏ ਪੌਦਿਆਂ ਨੂੰ ਘਰੋਂ ਬਾਹਰ ਸੁੱਟ ਦਿਓ। ਆਪਣੇ ਘਰ ਵਿੱਚ ਲੱਗੇ ਪੌਦੇ ਹਮੇਸ਼ਾ ਹਰਿਆਲੀ ਕਰਦੇ ਹਨ, ਜਿਸ ਨਾਲ ਸੂਰਜ ਦੀ ਰੋਸ਼ਨੀ ਦੀ ਜ਼ਿਆਦਾ ਚਮਕ ਸਾਡੇ ਘਰ ਵਿੱਚ ਦਾਖਲ ਹੁੰਦੀ ਹੈ। ਇਸ ਨਾਲ ਸੂਰਜ ਦੇਵਤਾ ਵੀ ਪ੍ਰਸੰਨ ਹੁੰਦੇ ਹਨ। ਇਸ ਕਰਕੇ ਦੋਸਤੋ, ਆਪਣੇ ਘਰ ਦੇ ਪੌਦਿਆਂ ਨੂੰ ਜਿੰਦਾ ਰੱਖਣਾ ਤੁਹਾਡਾ ਫਰਜ਼ ਬਣਦਾ ਹੈ। ਹੁਣ ਗੱਲ ਕਰਦੇ ਹਾਂ ਅਜਿਹੇ ਪੌਦੇ ਜੋ ਘਰ ਵਿੱਚ ਨਹੀਂ ਲਗਾਉਣੇ ਚਾਹੀਦੇ। ਸਭ ਤੋਂ ਪਹਿਲਾਂ ਆਉਂਦਾ ਹੈ ਕੈਕਟਸ ਦਾ ਪੌਦਾ। ਦੋਸਤੋ, ਇਹ ਪੌਦਾ ਘਰ ਵਿੱਚ ਵਾਸਤੂ ਸ਼ਾਸਤਰ ਦੇ ਅਨੁਸਾਰ ਕਲੇਸ਼ ਅਤੇ ਲੜਾਈ ਲਿਆਉਂਦਾ ਹੈ। ਜ਼ਿਆਦਾ ਇਹ ਬਾਹਰ ਹੁੰਦਾ ਹੈ, ਪਰ ਕਈ ਲੋਕ ਦੋਸਤੋ ਇਸ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਕੋਲ ਲਗਾ ਲੈਂਦੇ ਹਨ। ਇਸ ਦੇ ਨਾਲ ਹੀ ਦੋਸਤੋ, ਬੋਹੜ ਅਤੇ ਪਿੱਪਲ ਦੇ ਦਰਖਤ ਵੀ ਕਦੇ ਨਹੀਂ ਘਰ ਵਿੱਚ ਲਾਉਣੇ ਚਾਹੀਦੇ। ਇਹ ਗੱਲ ਤਾਂ ਸਾਨੂੰ ਸਾਡੇ ਬਜ਼ੁਰਗਾਂ ਦੁਆਰਾ ਵੀ ਦੱਸੀ ਜਾਂਦੀ ਹੈ ਕਿ ਇਹ ਘਰ ਵਿੱਚ ਲੱਗੇ ਮਾੜਾ ਅਸਰ ਕਰਦੇ ਹਨ। ਇਹਨਾਂ ਦੀ ਸਥਿਤੀ ਹਮੇਸ਼ਾ ਖੁੱਲ੍ਹੀ ਜਗ੍ਹਾ 'ਤੇ ਹੁੰਦੀ ਹੈ ਅਤੇ ਮੰਦਰਾਂ ਕੋਲ ਹੁੰਦੀ ਹੈ। ਦੋਸਤੋ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਕਿ ਮਰੇ ਹੋਏ ਫੁੱਲ ਜਾਂ ਸੁੱਕੇ ਹੋਏ ਪੌਦਿਆਂ ਦੇ ਪੱਤਿਆਂ ਨੂੰ ਘਰ ਵਿੱਚ ਰੱਖਣਾ ਵਾਸਤੂ ਸ਼ਾਸਤਰ ਅਨੁਸਾਰ ਮਾੜਾ ਸਮਝਿਆ ਜਾਂਦਾ ਹੈ। ਇਸ ਕਰਕੇ ਦੋਸਤੋ, ਸਾਡੇ ਪਰਿਵਾਰਾਂ ਵਿੱਚ ਆਮ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਪੌਦਿਆਂ ਦੇ ਪੱਤੇ ਸੁੱਕ ਜਾਂਦੇ ਹਨ ਅਤੇ ਥੱਲੇ ਡਿੱਗ ਜਾਂਦੇ ਹਨ ਤਾਂ ਅਸੀਂ ਉਹਨਾਂ ਨੂੰ ਚਾਰ ਚਾਰ ਦਿਨ ਇਕੱਠਾ ਕਰਕੇ ਆਪਣੇ ਘਰ ਵਿੱਚ ਹੀ ਰੱਖ ਲੈਂਦੇ ਹਾਂ। ਉਹਨਾਂ ਨੂੰ ਘਰ ਵਿੱਚ ਰੱਖਣਾ ਨਕਾਰਾਤਮਕ ਸ਼ਕਤੀ ਨੂੰ ਪੈਦਾ ਕਰਦਾ ਹੈ। ਇਸ ਦਾ ਮੇਨ ਕਾਰਨ ਦੋਸਤੋ ਇਹੀ ਹੁੰਦਾ ਹੈ ਕਿ ਜਦੋਂ ਜ਼ਿਆਦਾ ਪੱਤੇ ਇਕੱਠੇ ਹੋ ਜਾਂਦੇ ਹਨ, ਉਹਨਾਂ ਉੱਪਰ ਮੱਕੜੀਆਂ ਆਪਣਾ ਜਾਲਾ ਬਣਾ ਲੈਂਦੀਆਂ ਹਨ। ਮੱਕੜੀਆਂ ਦਾ ਜਾਲਾ ਸਾਰੀ ਨੈਗੇਟਿਵ ਐਨਰਜੀ ਹਮੇਸ਼ਾ ਖਿੱਚਦਾ ਹੈ। ਤੁਸੀਂ ਦੇਖਿਆ ਹੋਵੇਗਾ, ਜਿੱਥੇ ਕੋਈ ਵੀ ਨਹੀਂ ਵੱਸਦਾ, ਜਿੱਥੇ ਜ਼ਿਆਦਾ ਮੱਕੜੀਆਂ ਹੁੰਦੀਆਂ ਹਨ, ਉਹ ਘਰ ਹਮੇਸ਼ਾ ਖੰਡਰ ਬਣ ਜਾਂਦਾ ਹੈ। ਇਸ ਕਰਕੇ ਦੋਸਤੋ, ਅੱਜ ਤੋਂ ਬਾਅਦ ਇਹ ਕੁਝ ਪੌਦੇ ਹਨ ਜੋ ਤੁਸੀਂ ਘਰ ਵਿੱਚ ਨਹੀਂ ਲਗਾਉਣੇ ਅਤੇ ਕੁਝ ਪੌਦੇ ਜੋ ਹਮੇਸ਼ਾ ਤੁਹਾਡੇ ਘਰ ਵਿੱਚ ਹੋਣੇ ਚਾਹੀਦੇ ਹਨ। ਦੋਸਤੋ, ਰਾਤ ਦੀ ਰਾਣੀ ਵੀ ਤੁਸੀਂ ਜ਼ਰੂਰ ਲਗਾਉਣੀ ਹੈ। ਇਹ ਮੰਨਿਆ ਜਾਂਦਾ ਹੈ ਕਿ ਰਾਤ ਦੀ ਰਾਣੀ ਨੂੰ ਰਾਤ ਨੂੰ ਮਹਿਕ ਛੱਡਦੀ ਹੈ ਅਤੇ ਚੰਗੀਆਂ ਸ਼ਕਤੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ, ਕਿਉਂਕਿ ਦੋਸਤੋ ਫੁੱਲਾਂ ਦੀ ਖੁਸ਼ਬੂ, ਇੱਕ ਚੰਗੀ ਖੁਸ਼ਬੂ ਹਮੇਸ਼ਾ ਨਕਾਰਾਤਮਕ ਸ਼ਕਤੀ ਨੂੰ ਦੂਰ ਕਰਦੀ ਹੈ। ਜਿੱਥੇ ਜ਼ਿਆਦਾ ਗੰਦਗੀ ਹੁੰਦੀ ਹੈ, ਜਿੱਥੇ ਜ਼ਿਆਦਾ ਗੰਦੀ ਸਮੈਲ ਹੁੰਦੀ ਹੈ, ਉੱਥੇ ਨੈਗੇਟਿਵ ਊਰਜਾ ਆਪਣਾ ਸਥਾਨ ਬਣਾਉਂਦੀ ਹੈ, ਜਿਸ ਦੇ ਨਾਲ ਸਾਡੇ ਘਰ ਵਿੱਚ ਵਾਸਤੂ ਦੋਸ਼ ਹੋਣੇ ਸ਼ੁਰੂ ਹੋ ਜਾਂਦੇ ਹਨ ਅਤੇ ਅਸੀਂ ਕਿਸੇ ਵੀ ਤਰ੍ਹਾਂ ਦੇ ਜੇਕਰ ਕੋਈ ਕੰਮ ਕਰਦੇ ਹਾਂ, ਉਹ ਸਾਡਾ ਕੰਮ ਕਦੇ ਵੀ ਸਿਰੇ ਨਹੀਂ ਚੜ੍ਹਦਾ। ਇਸ ਕਰਕੇ ਦੋਸਤੋ, ਭੁੱਲ ਕੇ ਵੀ ਤੁਸੀਂ ਆਪਣੇ ਘਰ ਵਿੱਚ ਆਪਣੇ ਪੌਦਿਆਂ ਦੇ ਨਾਲ ਇਹ ਗਲਤੀਆਂ ਨਹੀਂ ਕਰਨੀਆਂ। ਇਸ ਕਰਕੇ ਸਮੇਂ ਸਿਰ ਉਹਨਾਂ ਨੂੰ ਪਾਣੀ ਦਿੰਦੇ ਰਹੋ ਅਤੇ ਜਿੰਨਾ ਹੋ ਸਕੇ ਇਹਨਾਂ ਪੌਦਿਆਂ ਨੂੰ ਆਪਣੇ ਘਰਾਂ ਵਿੱਚ ਲਗਾਓ।